ਲੈ ਨੀ ਆ ਗਈ ਆ ਮੈਂ, ਵੱਢ ਲਾ ਮੈਨੂੰ, ਵੱਢ ਲਾ।
ਇਹ ਕੀ ਕਹਿਣ ਡੇ ਭੈਣ ਜੀ ਤੁਸੀਂ?
ਹਾਂ, ਮੈਂ ਘਰ ਦੀ ਧੀ ਆ, ਵੱਢ ਲਾ, ਵੱਢ ਲਾ ਮੈਨੂੰ। ਮੈਂ ਤਾਂ ਤੈਨੂੰ ਸਿੱਧੀ ਮੱਤ ਦਿੰਨੀ ਤੇ ਤੂੰ ਗਾੜੀਆਂ ਪੁੱਠੀ ਸਮਝਦੀ ਆ। ਮੈਂ ਤੈਨੂੰ ਸਿੱਧੇ ਰਾਹ ਨੂੰ ਘਲਾਉਣੀ, ਤੂੰ ਪੁੱਠੇ ਰਾਹ ਨੂੰ ਜਾਨੀ ਆ।
ਭੈਣ ਜੀ, ਜਿੰਨੀ ਕਿ ਮੈਨੂੰ ਮੱਤ ਹੈਗੀ ਨਾ, ਮੈਂ ਆਪਣਾ ਘਰ ਲੈ ਕੇ ਤੁਰੀ ਆ।
ਤੁਰੀ ਆ ਤੇ ਫਿਰ ਉਹਨੂੰ ਵਸਾ।
ਵਸਾਉਣ ਡਈ ਆ, ਮੈਨੂੰ ਮੱਤਾਂ ਦੇਣ ਦੀ ਲੋੜ ਨਹੀਂ, ਮੈਨੂੰ ਬੜੀ ਮੱਤ ਵਾ।
ਮੈਨੂੰ ਦੇਣੀ ਪੈਣੀ ਮੱਤ ਤੈਨੂੰ, ਤੈਨੂੰ ਮੱਤ ਘੱਟ ਆ।
ਮੈਨੂੰ ਤੀਜੇ ਬੰਦੇ ਦੀ ਲੋੜ ਨਹੀਂ ਹੈਗੀ, ਅਸੀਂ ਮਾਂ ਪੁੱਤ ਖੁਸ਼ ਵਾਂ ਨਾ।
ਤੇ ਲੋੜ ਪਊਗੀ।
ਨਹੀਂ ਪੈਣੀ, ਮੈਨੂੰ ਨਹੀਂ ਪੈਂਦੀ ਕਿਸੇ ਦੀ ਲੋੜ।
ਤੈਨੂੰ ਪਊਗੀ, ਯਾਦ ਰੱਖੀ ਇਸ ਗੱਲ ਨੂੰ, ਯਾਦ ਰੱਖੀ ਮੇਰੀ ਨੂੰ, ਤੈਨੂੰ ਲੋੜ ਪਊਗੀ।
ਮੈਨੂੰ ਇਹਨਾਂ ਗੱਲਾਂ ਯਾਦ ਹੀ ਆ, ਸਾਰਾ ਕੁਝ ਮੈਂ ਯਾਦ ਕਰਕੇ ਤੁਰੀ ਫਿਰਨ ਡਈ ਆ।
ਨਹੀਂ ਤੂੰ
ਕਿੰਨਾ ਕੁ ਮੇਰੇ ਲਾਗੇ ਲੱਗਦਾ ਦੁੱਖ ਵਾਲੇ ਕੋਈ, ਕਿਹੜਾ ਲੱਗਦਾ ਸੁੱਖ ਵਾਲੇ।
ਤੂੰ ਭੁਲਾ ਕੇ ਬੈਠੀ ਆ, ਤੂੰ ਭੁਲਾ ਕੇ ਬੈਠੀ ਆ।
ਭੈਣ ਜੀ, ਮੇਰੀ ਗੱਲ ਸੁਣ, ਕਿਉਂ ਨਹੀਂ ਲੱਗਦਾ ਤੁਹਾਡੇ ਦੁੱਖ ਸੁੱਖ ਵੇਲੇ ਮੈਨੂੰ ਤੁਸੀਂ?
ਨੀ ਪਵਾੜੇ ਦੀ ਜਾੜੀ ਤੂੰ ਵਾ।
ਕਿਉਂ ਮੈਂ ਕਾਹਦੀ ਗੱਲ ਪੜੇ ਤੇ ਤੁਸੀਂ ਜਦੋਂ ਮੈਨੂੰ ਫੋਨ ਕਰਦੇ ਮੈਂ ਦੌੜੀ ਆਉਂਦੀ ਆ ਤੇ ਤੁਸੀਂ ਆਂਦੇ ਲਾਗੇ ਨਹੀਂ ਲੱਗਦਾ। ਜੇ ਉਹ ਭੈ ਉਹ ਘਰ ਦੀ ਵੱਡੀ ਧੀ ਆਈ ਤੇ ਜਦੋਂ ਮੈਂ ਦੱਸ ਦਿੱਤਾ ਤਾਂ ਫਿਰ ਕੀ ਹੋ ਗਿਆ? ਤੇ ਜੇ ਤੁਹਾਨੂੰ ਮੱਤ ਦੇਣ ਦੀ ਤਾਂ ਤੁਸੀਂ ਉਹਦੀ ਮੱਤ ਤੇ ਚੱਲੋ ਨਾ।
ਮੱਤ ਮੈਂ ਸਾਰਿਆਂ ਦੀ ਲੈਨੀ ਆ ਤੇ ਵਰਤਦੀ ਮੈਂ ਆਪਣੀ ਆ।
ਹਾਂ,
ਜਿੱਥੇ ਮੈਨੂੰ ਲੋੜ ਹੁੰਦੀ ਆ ਨਾ, ਮੈਂ ਆਪਣੇ ਦਿਮਾਗ ਤੋਂ ਕੰਮ ਲੈਨੀ ਆ, ਸੁਣਦੀ ਮੈਂ ਸਭ ਦੀ ਆ।
ਭੈਣ ਜੀ, ਇਹ ਨੀ ਜੇ ਕਿਸੇ ਦੀ ਮੰਨਦੀ ਹੈਗੀ, ਇਹ ਆਪਣੀ ਮਰਜ਼ੀ, ਇਹ ਆਪਣੀ ਮਰਜ਼ੀ ਕਰਦੀ।
ਇਹਨੇ ਮੰਨਣੀ ਨਹੀਂ ਸਾਰੀ ਉਮਰ, ਸਾਰੀ ਉਮਰ ਨਹੀਂ ਇਹਨੇ ਮੰਨੀ ਕਿਸੇ ਦੀ।
ਤੇ ਫਿਰ ਮੈਂ ਮਰਜ਼ੀ ਆਪਣੀ ਕਰਦੀ ਤੇ ਮੈਨੂੰ ਕਰਨ ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਕਰਨ ਦੀ?
ਤੇਰੇ ਭਲੇ ਲਈ, ਤੇਰੇ ਭਲੇ ਲਈ ਆਨੇ ਆ।
ਮੇਰਾ ਭਲਾ ਕੋਈ ਨਹੀਂ ਸੋਚਦਾ ਅੱਜ ਕੱਲ, ਕੌਣ ਭਲਾ ਸੋਚਦਾ? ਸੋਚਦਾ ਕੋਈ? ਕਦੀ ਵੇਖਿਆ ਕਿਸੇ ਨੂੰ?
ਪੁੱਤ ਦਾ ਘਰ ਨਹੀਂ ਵਸਾਉਣਾ,
ਮੈਂ ਵਸਾਉਣੀ ਆਪਣੇ ਪੁੱਤ ਦਾ ਘਰ, ਮੈਨੂੰ ਪਤਾ ਕਿੱਦਾਂ ਵਸਣਾ ਕਿੱਦਾਂ ਨਹੀਂ ਵਸਣਾ, ਮੈਨੂੰ ਕਿਸੇ ਦੀ ਦਖਲਅੰਦਾਜ਼ੀ ਦੀ ਲੋੜ ਨਹੀਂ ਹੈਗੀ।
ਤੈਨੂੰ ਲੋੜ ਪਊਗੀ, ਵੇਖੀ।
ਨਹੀਂ ਪੈਂਦੀ, ਟੈਨਸ਼ਨ ਨਾ ਲੈ।
ਮੇਰੀ ਗੱਲ ਸੁਣ ਭੈਣ ਜੀ, ਇਹਨੇ ਨਹੀਂ ਜ਼ਿਆਦਾ ਵਸਾਉਣਾ, ਇਹਨੇ ਅਗਲਾ ਅੱਗੇ ਵੀ ਜਾੜਿਆ ਸੀ, ਹੁਣ ਫੇਰ ਇਹਨੇ ਜਾੜਤਾ, ਇਹਨੇ ਦੋਹਰੇ ਹੁਣ ਜਾੜ।
ਇਹਨੇ ਦੋਹਰੇ ਝਾੜਨਾ ਹੀ ਹੁਣ, ਹੁਣ ਇਹਨੇ ਦੋਹਰੇ ਝਾੜਨਾ ਹੀ।
ਤੂੰ ਤੇ ਸੁੱਖਣਾ ਸੁੱਖਦੀ ਆ ਵੀ ਜੜ ਜੇ।
ਮੈਂ ਮੈਂ ਨੀ ਭੈਣ ਸੁੱਖਣਾ ਸੁੱਖਦੀ, ਮੈਂ ਤੇ ਆਸਾ ਆਪ ਉਨੀ ਤੇਰੇ ਨਾਲ ਹੈਲਪ ਕਰਾਉਣ ਵਾਸਤੇ ਤੇਰੀ ਮਦਦ ਕਰਦੀ ਆ ਵੀ ਚੱਲ ਕੋਈ ਗੱਲ ਨੀ।
ਪਰ ਸੁਖਵਿੰਦਰ,
ਤੇ ਮੈਂ ਭੈਣ ਜੀ ਨੂੰ ਵੀ ਦੱਸਿਆ ਵੀ ਚੱਲ ਸਿਆਣੀ ਬਿਆਣੀ ਨੂੰ ਨਾਲ ਲੈ ਕੇ ਜਾਂਦੇ ਆ ਤੇ ਲੈ ਕੇ ਆਉਂਦੇ ਆ।
ਮਦਦ ਕਰਨੀ ਸੀ ਨਾ ਮੇਰੀ, ਤੇ ਤੈਨੂੰ ਮੈਂ ਆਪਣੀ ਭੈਣ ਬਣਾਇਆ ਸੀ, ਸਾਰਾ ਕੁਝ ਦੱਸਿਆ ਸੀ ਨਾ ਤੈਨੂੰ।
ਹਾਂ ਹਾਂਜੀ।
ਮੈਂ ਇਹ ਨਹੀਂ ਕਿਹਾ ਨਿੱਕੀ ਨਿੱਕੀ ਗੱਲ ਜਿਹੜਾ ਰਿਸ਼ਤੇਦਾਰ ਆਉਂਦਾ ਉਹਨੂੰ ਦੱਸ।
ਯਾਰ ਰਿਸ਼ਤੇਦਾਰ ਮੈਂ ਤਾਂ ਲੋਕਾਂ ਨੂੰ ਧਨਾੜਾ ਫਿਰ ਨੀ, ਮੈਂ ਤਾਂ ਆਪਣੀ ਘਰ ਦੀ ਧੀ ਨੂੰ ਦੱਸਿਆ, ਮੈਂ ਕੋਈ ਲਾਂਭੋ ਦੱਸਿਆ ਕਿਸੇ ਨੂੰ?
ਜੇ
ਘਰ ਦੀ ਧੀ ਨੂੰ ਇੰਨਾ ਹੀ ਦੁੱਖ ਸੀ ਤੇ ਪਹਿਲਾਂ ਕਿਉਂ ਨਹੀਂ ਫਿਰ ਆਣ ਕੇ ਮੇਰੇ ਨਾਲ ਦੁੱਖ ਵੰਡਾਇਆ?
ਆਹੋ
ਪਹਿਲਾਂ ਤੂੰ ਦੱਸਿਆ ਸੀ ਸਾਨੂੰ, ਮੈਂ ਤੇ
ਦੱਸ।
ਤੇ ਹੁਣ ਤੇ ਜਿੱਦਾਂ ਹੁਣ ਤੈਨੂੰ
ਅਨਾਸੁਰਤੀ ਆ ਗਈ,
ਆਹੋ
ਆਂਢੋ ਗੁਆਂਢੋ ਪਤਾ ਲੱਗਾ ਤੇ ਫਿਰ ਉਦੋਂ ਵੀ ਲੱਗਾ ਹੀ ਹੋਣਾ, ਉਦੋਂ ਕਿਹੜਾ ਨਹੀਂ ਲੱਗਾ?
ਤੇ ਮੈਨੂੰ ਪਤਾ ਹੁੰਦਾ ਤੇ ਮੈਂ ਬਹਿੰਦੀ ਹਾਂ। ਮੈਨੂੰ ਤਾਂ ਤੂੰ ਦੱਸਿਆ ਹੀ ਨਹੀਂ, ਮੈਨੂੰ ਤਾਂ ਭਿਣਕ ਨਹੀਂ ਪਾਈ, ਮੈਂ ਤਾਂ ਅਨਾਸੁਰਤੀ ਆ ਗਈ ਆ।
ਚੰਗਾ ਹੋ ਗਿਆ ਆ ਗਈ ਤੇ।
ਚੱਲ ਭੈਣ ਜੀ ਮੇਰੀ ਗੱਲ ਸੁਣੋ, ਛੱਡੋ ਥਾਂ, ਇਹਨੇ ਨੀ ਲਿਆਉਣੀ ਆਪੇ ਲਿਆਵੇ ਨਾ ਲਿਆਵੇ, ਸਾਡੇ ਵੱਲ ਜੋ ਮਰਜ਼ੀ ਕਰੇ, ਭਾਵੇਂ ਵਸਾਵੇ ਤੇ ਭਾਵੇਂ ਉਜਾੜੇ। ਤੁਸੀਂ ਆਓ ਚੱਲੀਏ ਮੇਰੇ ਘਰ।
ਚੱਲ ਫੇਰ ਅਸੀਂ
ਆਹੋ
ਆਹੋ
ਕੀ ਕਰਨਾ, ਇਹਨੇ
ਆਹੋ
ਚੱਲੀਏ ਭੈਣ ਜੀ।
ਜਾੜਨਾ ਹੀ, ਜਾੜਨਾ ਹੀ ਇਹਨੇ।
ਨਹੀਂ, ਇਹੋ ਹੀ ਗੱਲ ਕਰਨੀ ਹੋਣੀ ਆ, ਭੈਣ ਜੀ ਆ ਜਾ।
ਆਹੋ ਹੈਂ
ਭੈਣ ਜੀ ਤੇ ਅੱਗੇ ਕਹਿੰਦੀ ਆ ਨਿੱਕੀ ਚੰਗੀ ਵੱਡੀ ਨਹੀਂ ਚੰਗੀ। ਚੁੰਮ ਮਿੱਠੀਆਂ ਗੋਲੀਆਂ ਨੀ ਦਿੰਨੀ ਆ, ਮਿੱਠੀ ਬਣ ਬਣ ਕੇ ਚੱਕਣ ਪੀ ਵਿੱਚੇ ਵਿੱਚ ਛੁਰੀਆਂ ਵੜਦੀ ਆ ਤੂੰ।
ਉਹ ਭੈਣ ਮੈਂ ਨੀ ਮਿੱਠੀ ਬਣਦੀ ਹੈਗੀ, ਮੈਂ ਆਦਰ ਸਤਿਕਾਰ ਕਰਦੀ ਵੱਡਿਆਂ ਦਾ।
ਅੱਛਾ,
ਆਹੋ ਮੈਂ ਮਿੱਠੀ ਨੀ ਬਣਦੀ, ਮੈਂ ਤੇਰੇ ਨਾਲ ਵੀ ਸਾਰਾ ਕੁਛ ਕਰਦੀ, ਤੇਰੇ ਮੈਂ ਵੱਡੀ ਬਣਾਇਆ ਆਪਣੀ ਵੀ ਮੇਰੀ ਵੱਡੀ ਜਠਾਣੀ ਆ ਤੇ ਤੇਰੇ ਨਾਲ ਮੈਂ ਸਾਰਾ ਕੁਛ।
ਹੁਣ ਹੁਣ ਮੇਰੀ ਗੱਲ ਸੁਣ, ਭੈਣ ਜੀ ਨੂੰ ਤਦ ਲੈ ਚੱਲੀ ਆ ਵੀ ਚੱਲ ਕੋਈ ਨੀ ਆ, ਭੈਣ ਜੀ ਦੀਆਂ ਬਹਿ ਕੇ ਚੁਗਲੀਆਂ ਤੇ ਕਰ ਲਾਂਗੇ।
ਹਾਂ ਹਾਂ
ਅਸੀਂ ਨੀ ਚੁਗਲੀਆਂ ਕਰਦੇ ਕਿਸੇ ਦੀਆਂ।
ਅਸੀਂ ਨੀ ਚੁਗਲੀਆਂ ਕਰਨੀਆਂ
ਆਹ ਕਰਦੇ ਨੀ ਚੁਗਲੀਆਂ ਕਰਨ ਡਈਆਂ ਤੇ ਮੈਂ ਉੱਤੋਂ ਆਣ ਕੇ ਫੜ ਲਿਆ ਵਾ, ਹੋਰ
ਹਾਂ,
ਲੈ ਯਾਰ, ਅਸੀਂ ਤਾਂ ਵਿਹਾਰੀ
ਕੀ ਕਰਨ ਡਈਆਂ ਸੀ?
ਅਸੀਂ ਤੇ ਵਿਹਾਰੀ ਗੱਲ ਕੀਤੀ।
ਗੱਲ ਕਰਨ ਡਏ ਆ। ਆਹੋ ਕੀ ਗੱਲ ਅਸੀਂ ਵਿਹਾਰੀ ਗੱਲ ਦੋਵੇਂ ਕਰਨੀ, ਸਾਡੀ ਚੁਗਲੀ ਮੈਂ ਕਰਦੀ, ਮੈਂ ਪਿੰਡ 'ਚ ਦੱਸਦੀ ਫਿਰਦੀ ਆ ਚਾਰ ਸਵੇਰੇ।
ਦੱਸ ਦੇ, ਦੱਸਣ ਵਾਲਾ ਰਹਿ ਕੀ ਗਿਆ ਬਾਕੀ, ਹੁਣ ਰਹਿੰਦਾ ਕੀ ਆ?
ਆਹੋ ਵੀ ਜਾਂ ਮੈਂ ਪਿੰਡ 'ਚ ਦਵਾਈ ਦੇਣ ਡਈ ਆ।
ਤੂੰ ਸੁਣਿਆ ਕਿਸੇ ਕੋਲ ਵੀ ਮੇਰੀ ਕੋਈ ਚੁਗਲੀ ਕੀ, ਮੈਂ ਸਾਡੇ ਘਰ ਦੀ ਕੋਈ ਚੁਗਲੀ ਕੀਤੀ ਆ? ਤੂੰ ਸੁਣਿਆ ਬਾਹਰੋਂ ਕਿਸੇ ਕੋ? ਆ ਤੇ ਮੈਂ ਕੁੜੀ ਨੂੰ ਦੱਸਿਆ ਸਿਰਫ।
ਕੁੜੀ ਨੂੰ ਦੱਸਿਆ ਵਾ ਤੇ ਫੇਰ ਕੀ ਹੈ, ਜੇ ਹੋਰ ਵੀ ਕਿਸੇ ਨੂੰ ਦੱਸ ਦੇਂਗੀ ਤੇ ਜਾ ਦੱਸ ਦੇ, ਮੈਨੂੰ ਡਰ ਤਾਂ ਨਹੀਂ ਪਿਆ ਕਿਸੇ ਦਾ ਵੀ, ਮੈਂ ਡਰਦੀ ਨਹੀਂ ਕਿਸੇ ਕੋ ਵੀ।
ਆਹੋ। ਨਹੀਂ, ਮੈਂ ਉਹਨੂੰ ਕੀ ਲੋੜ, ਮੈਨੂੰ ਨਹੀਂ ਲੋੜ ਦੱਸਣ ਦੀ। ਚੱਲੀਏ ਫਿਰ ਭੈਣ ਜੀ।
ਮੈਂ ਨਾ ਤੇਰੇ ਵੱਲ ਜਾਨੀ ਤੇ ਨਾ ਮੈਂ ਉਹਦੇ ਵੱਲ ਰਹਿਨੀ ਆ। ਮੈਂ ਹੁਣ ਜਾਨੀ ਆਂ ਆਪਣੇ ਘਰ ਨੂੰ।
ਨਹੀਂ, ਕੋਈ ਗੱਲ ਨਹੀਂ ਤੁਸੀਂ ਨਹੀਂ, ਤੁਸੀਂ ਮੇਰੇ ਵੱਲ ਚੱਲੋ ਨਾ।
ਨਹੀਂ, ਮੈਂ ਆਪਣੇ ਪਿੰਡ ਜਾਨੀ ਆ ਕਿ ਮੈਂ ਕਰਨਾ ਰਹਿ ਕੇ ਹੁਣ। ਨਹੀਂ ਨਹੀਂ, ਤੂੰ ਵੀ ਉਸ ਤਰ੍ਹਾਂ ਦੀ ਆ।
ਨਹੀਂ, ਮੈਂ ਮੈਂ ਤਾਂ ਅਜੇ ਤੱਕ ਕੋਈ ਗੱਲ ਕੀਤੀ ਆ?
ਤੇ ਤੂੰ ਉਹਦੇ ਵੱਲ ਵੇਖ ਕੇ ਕਰੇਂਗੀ, ਜੇ ਅੱਜ ਉਹਨੇ ਕਰ ਲਈਆਂ ਕੱਲ ਤੂੰ ਕਰੇਂਗੀ।
ਨਹੀਂ ਨਹੀਂ, ਮੈਂ ਨਹੀਂ ਕਰਦੀ ਹੈਗੀ।
ਨਹੀਂ ਨਹੀਂ, ਕਰਦੀਆਂ ਤੁਸੀਂ, ਕਰਦੀਆਂ ਜੇ।
ਭੈਣ ਜੀ ਅੰਦਰ ਗਈ, ਜਾ ਕੇ ਮਨਾ ਲਾ।
ਕਿਹੜੀ ਗੱਲੋਂ?
ਯਾਰ ਅਜੇ ਕਰੀ ਗੱਲੋਂ ਕਰ, ਅਜੇ ਸਾਨੂੰ ਲੋੜ ਵਾ ਬੜੀ।
ਉਹ ਮੈਨੂੰ ਨਹੀਂ ਲੋੜ ਹੈਗੀ, ਤੇਰਾ ਦਿਮਾਗ ਖਰਾਬ ਆ? ਮੈਂ ਹੁਣ ਉਹਦੇ ਤਰਲੇ ਕੱਢਾਂ? ਮੈਂ ਤੇ ਕਿਸੇ ਦੇ ਵੀ ਨਹੀਂ ਕੱਢਦੀ ਕਦੀ ਵੀ।
ਯਾਰ ਮੇਰੀ ਗੱਲ ਸੁਣ, ਅਜੇ ਪੈਲੀ ਸਾਰੀ ਸਾਂਝੀ ਆ।
ਉਹ ਤੇਰੇ ਦਿਲ 'ਚ ਵਹਿਮ ਆ, ਸਾਡੇ ਕੋ ਕੀ ਖੜੂਗੀ, ਪੈਲੀ ਪੂਲੀ ਵਾਲਾ ਕੰਮ ਹੈ ਨਹੀਂ ਆ।
ਹਾਂ ਯਾਰ ਪੈਲੀ ਸਾਂਝੀ ਅਜੇ ਤੇ ਇਹ- ਇਹਨਾਂ ਦੇ ਨਾਮ ਵਿੱਚ ਲੈ- ਆਪਣਾ ਹਿੱਸਾ ਲੈ ਸਕਦੀ ਆ।
ਉਹ ਇਹਨਾਂ ਦੇ ਸੈਨ ਹੋਏ ਆ, ਕਿਉਂ ਨਹੀਂ ਤੈਨੂੰ ਅਕਲ ਆਉਂਦੀ? ਸੈਨ ਹੋਏ ਇਹਨਾਂ ਦੇ, ਹੁਣ ਨਹੀਂ ਪੈਲੀ ਦਾ ਹਿੱਸਾ ਲੈ ਸਕਦੀਆਂ, ਪਹਿਲਾਂ ਲੈ ਸਕਦੀਆਂ ਸੀ। ਪੈਲੀ ਹੁਣ ਨਾ ਵਾ ਨਾ ਸਾਰੀ, ਤੁਹਾਡੇ ਨਾਂ ਵੱਖਰੀ ਆ, ਸਾਡੇ ਨਾਂ ਵੱਖਰੀ ਆ, ਇਹਨਾਂ ਦਾ ਹਿੱਸਾ ਮੁੱਕ ਗਿਆ, ਹੁਣ ਕਿੱਥੇ ਹਿੱਸੇ?
ਯਾਰ ਬੜੇ ਕਾਨੂੰਨ ਚੱਲਦੇ ਪਏ ਹੁਣ, ਉਹ ਨਾ ਮੁੜ ਕੇ ਕੋਈ ਪੰਗਾ ਪੈ ਜੇ।
ਜਾ ਤੂੰ ਮਿੰਨਤਾਂ ਕਰ ਲਾ, ਮੈਂ ਨਹੀਂ ਮਿੰਨਤਾਂ ਕਰਨ ਵਾਲੀ ਹੈਗੀ।
ਨਹੀਂ ਨਹੀਂ, ਜਾ ਮੇਰੀ ਭੈਣ ਅਜੇ ਕੱਪੜੇ ਕੁਪੜੇ ਡਈ ਅੰਦਰ ਇਕੱਠੇ ਕਰਨ।
ਜਾ ਤੂੰ ਜਾ ਕੇ ਪੈਰੀ ਪੈ ਜਾ।
ਮੈਂ ਕਿਉਂ ਪੈਰੀ ਪਵਾਂ? ਨ- ਗੁੱਸੇ ਤੇ ਤੇਰੇ ਨਾਲ, ਮੇਰੇ ਨਾਲ ਥੋੜਾ ਗੁੱਸੇ ਆ।
ਅੱਛਾ ਗੁੱਸੇ ਆ ਤੇ ਹੁਣ ਮੈਂ ਜਾ ਕੇ ਉਹਦੇ ਪੈਰੀ ਹੱਥ ਲਾਵਾਂ ਵੀ ਭੈਣ ਜੀ ਮੰਨ ਜੋ, ਮੰਨ ਜੋ ਮੈਨੂੰ ਲੋੜ ਵਾ, ਹਨਾ?
ਯਾਰ ਮੇਰੀ ਗੱਲ ਸੁਣ, ਆਪਣੀ ਲੋੜ ਨੂੰ ਸਿਆਣੇ ਕੇ ਮਨਾਉਣਾ ਵੀ ਪੈਂਦਾ ਵਾ, ਸਾਨੂੰ ਲੋੜ ਵਾ। ਜਾ ਮੇਰੀ ਭੈਣ ਜਾ ਕੇ ਮਨਾ ਲਾ, ਮੇਰੇ ਨਾਲ ਨੀ ਗੁੱਸੇ ਹੈਗੇ।
ਸੁਖਵਿੰਦਰ ਕਿਉਂ ਇਦਾਂ ਦੀਆਂ ਨਿਆਣਿਆਂ ਵਾਲੀਆਂ ਗੱਲਾਂ ਕਰਨ ਡਈ ਆ? ਤੈਨੂੰ ਕਿਹੜਾ ਨਹੀਂ ਪਤਾ, ਉਹ ਭੈਣ ਜੀ ਅੱਗੇ ਦੋ ਹੀ ਤਿੰਨ ਸਾਲੀ ਆਈ ਆ ਤੇ ਸਾਰਾ ਕੁਝ ਕਰ ਗਈ, ਸਾਡੇ ਨਾਂ ਹੁਣ ਨੀ ਹੈਗਾ, ਉਹਨਾਂ ਦੇ ਨਾਂ ਕੱਖ ਵੀ ਹੁਣ ਨੀ, ਪੈਲੀ ਪਾਲੀ ਨਾ ਹੋਣੀ, ਤੂੰ ਕਿਉਂ ਟੈਨਸ਼ਨ ਲਈ ਜਾਨੀ ਐਵੇਂ ਫਾਲਤੂ ਟੈਨਸ਼ਨਾਂ ਚੁੱਕੀਆਂ।
ਯਾਰ ਮੈਨੂੰ ਡਰ ਆਉਂਦਾ ਕਿਤੇ ਹੋਰ ਪੰਗਾ ਪੈ ਜਾਵੇ ਨਾ।
ਉਹ ਪੈ ਜਾਊਗਾ, ਜਿੱਥੇ ਇੰਨੇ ਪੰਗੇ ਨਿਬੇੜੇ ਉੱਥੇ ਵੀ ਨਿਬੇੜ ਲਾਂਗੇ, ਇਹ ਕੀ ਆ?
ਯਾਰ ਮੈਨੂੰ ਤਾਂ ਬੜਾ ਮੁਸ਼ਕਲ ਹੋਣ ਡਿਆ, ਚੱਲ ਆ ਕੇ ਚੱਲੀਏਗਾ ਅਜੇ ਅੰਦਰ ਕੱਪੜੇ।
ਤੂੰ ਜਾ, ਮੈਂ ਨੀ ਜਾਣਾ। ਕੀ ਪਖੰਡ ਕਰਦੀ ਫਿਰਦੀ ਆ, ਉਹਦੇ ਪੈਰੀ ਪੈਣਾ, ਜਿਹੜਾ ਜਾਂਦਾ ਜਾਣ ਦੇ।
ਮੈਂ ਫਿਰ ਜਾ ਕੇ ਮਨਾ ਲਾਂ?
ਬਹਿ ਜਾ ਰਮਾਨ ਟੇਕ ਕੇ।
ਕਿਉਂ ਕਾਹਦੀ ਗੱਲ ਯਾਰ, ਮੈਨੂੰ ਤੇ ਜਾਣਦੇ, ਮੈਂ ਮਨਾ ਲੈਣੀ ਆ, ਮੈਂ ਉਹ ਮੈਂ ਮਾਫੀ ਮੰਗ ਲੈਣੀ ਆ।
ਆਹੋ ਹੁਣ ਮੇਰੇ ਤੇ ਚੜ ਕੇ ਜਾ ਕੇ ਗੱਲਾਂ ਕਰ, ਉਹਨੂੰ ਇਹ ਹੋਊਗਾ ਵੱਡੀ ਚੰਗੀ ਨੀ ਆ, ਨਿੱਕੀ ਚੰਗੀ, ਜਾ ਕੇ ਨਿੱਕੀ ਮਨਾਉਣ ਡਈ ਆ। ਹੁਣ ਇਹੋ ਕੁਛ ਚਾਹੁੰਨੀ ਆ?
ਨਹੀਂ, ਮੈਂ ਚਾਹੁੰਦੀ ਤੇ ਨਹੀਂ, ਮੈਂ ਤਾਂ ਬਸ ਤੇਰੇ ਭਲੇ ਕਰਕੇ ਕਰਨੀ। ਯਾਰ ਤੂੰ ਤਾਂ ਆਪ ਨਹੀਂ ਮੰਨਣ ਡਈ ਹੈਗੀ, ਤੂੰ ਆਪਣੀ ਆਪਣੀ ਆਕੜ ਆਕੜ ਥੋੜੀ ਛੱਡ ਦੇ, ਕੁਛ ਨਹੀਂ ਹੁੰਦਾ।
ਉਹ ਮੇਰਾ ਭਲਾ ਨਾ ਹੀ, ਉਹ ਮੈਂ ਨੀ ਇਹ ਆਕੜ ਮੈਂ ਛੱਡਣ।
ਨਾਲੇ ਹਿੱਸਾ ਨਾਲੇ ਮੇਰੀ ਗੱਲ ਸੁਣ, ਹਿੱਸਾ ਵੀ ਰੋਟੀ ਵੀ ਲਿਆਉਣੀ, ਸੁੱਖ ਨੂੰ ਵੀ ਲਿਆਉਣਾ ਵਾ, ਫਿਰ ਅਸੀਂ ਆਪ ਹੀ ਜਾਵਾਂਗੇ। ਚੱਲ ਸਿਆਣੀ ਹੈ ਨਾਲ ਹੈਂ।
ਚੱਲ ਜਾਂਗੇ, ਆਪ ਚੱਲ ਜਾਂਗੇ, ਉੱਥੇ ਵੀ ਜਾ ਕੇ ਇਹਨੇ ਘੜੂਸਾਂ ਛੱਡਣੀਆਂ, ਉੱਥੇ ਕੀ ਕਰਨਾ? ਉੱਥੇ ਕੁੜਮਾਂ 'ਚ ਕਿਉਂ ਬੇਇੱਜ਼ਤੀ ਕਰਾਉਣੀ ਆ? ਉਹ ਜਿਹੜਾ ਜਾਂਦਾ ਜਾਣ ਦੇ, ਕਿਉਂ ਮੇਰੇ ਕੋਲੋਂ ਬਲਾ ਨਹੀਂ ਟਲਣ ਦਿੰਦੀ ਤੂੰ?
ਚੱਲ ਫਿਰ ਠੀਕ ਹੈ, ਤੇਰੀ ਮਰਜ਼ੀ ਫਿਰ, ਜਿੱਦਾਂ ਮਰਜ਼ੀ ਚੱਲ ਫਿਰ। ਜੇ ਕੱਲ ਨੂੰ ਕੋਈ ਗੱਲਬਾਤ ਹੋਈ ਨਾ ਪੈਲੀ ਤੇ ਮੈਂ ਤੈਨੂੰ ਨਹੀਂ ਛੱਡਣਾ ਫਿਰ, ਇਹ ਵੇਖ ਲਈ ਹੁਣ ਜੇ ਵਿੱਚ ਮੇਰੀ ਵੀ ਗਈ, ਮੇਰਾ ਹਿੱਸਾ ਵੀ ਗਿਆ।
ਸੁਖਵਿੰਦਰ ਇਹ ਕੀ ਗੱਲ, ਇਹ ਕਿੱਦਾਂ ਦੀ ਗੱਲ ਕਰਨ ਡਈ ਆ?
ਕਾਗਜ਼ ਸਾਰੇ ਮੇਰੇ ਕੋਲ ਵਾ, ਜੇ ਕਵੇਂ ਤੇ ਕੱਢ ਕੇ ਵਿਖਾਵਾਂ ਤੈਨੂੰ।
ਮੈਨੂੰ ਵਿਖਾ ਫਿਰ ਕਿਤੇ ਇਹਨਾਂ ਦੇ ਵਿੱਚ ਸੈਨ ਸੂਨ ਹੈਗੇ ਵੀ ਆ ਕਿ ਨਹੀਂ ਹੈਗੇ।
ਦੱਸ, ਮੇਰੇ ਤੇ ਯਕੀਨ ਹੈ ਨਹੀਂ ਤੈਨੂੰ ਮਾਸਾ ਵੀ ਹਨਾ?
ਯਕੀਨ ਤੇ ਹੈਗਾ ਵਾ, ਪਰ ਫਿਰ ਵੀ ਵੇਖਣੇ ਚਾਹੀਦੇ ਨਾ, ਉਹਨਾਂ ਮੁੜ ਕੇ ਕੱਲ ਨੂੰ ਕੋਈ ਪੰਗਾ ਪੈ ਜਾਵੇ।
ਆਇਆ ਤੈਨੂੰ ਵਿਖਾ ਹੀ ਦਵਾਂ, ਪੰਗਾ ਪੈ ਜਾਵੇ, ਪੰਗਾ ਪੈ ਜਾਊ ਤੇ ਕੀ ਕਰ ਲੇਂਗੀ ਮੈਨੂੰ? ਤੈਨੂੰ ਵਿਖਾ ਹੀ ਦਵਾਂ, ਤੇਰਾ ਵਹਿਮ ਕੱਢ ਹੀ ਦਵਾਂ।
ਮੈਂ ਤਾਂ ਜਾਣੀ ਆ, ਮੈਂ ਕੀ ਕਰਨਾ ਰਹਿ ਕੇ ਇੱਥੇ? ਨਹੀਂ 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 ਨਹੀਂ, ਮੇਰਾ ਕੰਮ ਹੀ ਨਹੀਂ ਕੋਈ ਤੇ।
ਭੈਣ ਜੀ, ਮੇਰੀ ਗੱਲ ਸੁਣੋ। ਨਹੀਂ ਨਹੀਂ, ਤੁਸੀਂ ਰਹੋ ਇੱਥੇ, ਬਹੋ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਦੋ ਮਿੰਟ ਬਹੋ, ਕੋਈ ਗੱਲ ਨਹੀਂ, ਤੁਸੀਂ ਰਹੋ ਇੱਥੇ। ਉਹਦੇ ਤਾਂ
ਨਾ ਮੈਂ ਰਹਿ ਕੇ ਕਰਨਾ, ਮੈਂ ਤੇ ਆਈ ਹਾਂ ਵੀ ਮੇਰੇ ਪਿਓ ਦਾ ਘਰ ਆ, ਉਹਦੀ ਅੰਸਾ ਦਾ ਕੋਈ ਭਲਾ ਹੋ ਜੇ।
ਚੱਲ ਤੁਹਾਨੂੰ ਪਤਾ ਹੀ ਹੈ ਵੱਡੀ ਦਾ ਸੁਭਾਅ ਜਿਹੋ ਜਿਹਾ ਹੈ।
ਤੇ ਵੱਡੀ ਦਾ ਸੁਭਾਅ ਏਦਾਂ ਦਾ ਵਾ ਤੇ ਮੈਂ ਹੁਣ ਇਹਦੇ ਸੁਭਾਅ ਲਈ ਵੇਂਦੀ ਰਹਿਣਾ ਵਾ।
ਆਹੋ, ਚੱਲ ਕੋਈ ਨਹੀਂ, ਤੁਸੀਂ ਆਓ ਫਿਰ ਮੇਰੇ ਨਾਲ ਚੱਲ ਜਾਓ।
ਨਹੀਂ, ਮੈਂ ਨਹੀਂ ਹੁਣ ਕਿਤੇ, ਨਾ ਮੈਂ ਤੇਰੇ ਵੱਲ ਜਾਣਾ ਤੇ ਨਾ ਮੈਂ ਉਹਦੇ ਵੱਲ ਹੀ ਰਹਿਣਾ। ਮੈਂ ਆਪਣੇ ਮੈਂ ਚੱਲ ਜਾਣਾ ਅੱਜ, ਮੈਂ ਨਹੀਂ ਰਹਿਣਾ।
ਕੋਈ ਕਿਉਂ, ਕੀ ਗੱਲ?
ਨਾ ਮੇਰੇ ਮੇਰੇ ਵੀ ਮਗਰ ਫੋਨ ਆਉਣ ਡਏ ਆ, ਮੇਰੀ ਨੂੰਹ ਆਖਣ ਡਈ ਮੰਮੀ ਆ ਜਾ ਘਰ ਨੂੰ, ਤੂੰ ਹੁਣ ਇੱਥੇ ਬਹਿ ਗਈ ਆ।
ਕੋਈ ਗੱਲ ਨਹੀਂ, ਉਹਦਾ ਤਾਂ ਤੁਹਾਨੂੰ ਪਤਾ ਹੀ ਹੈ ਜਿਹਦਾ।
ਤੇ ਮੈਂ ਚੱਲ ਜਾਣਾ ਅੱਜ। ਨਾਲੇ ਜਦੋਂ ਮੇਰੀ ਇੱਥੇ ਕਦਰ ਹੀ ਕੋਈ ਨਹੀਂ ਤੇ ਮੈਂ ਰਹਿ ਕਰਨਾ ਇੱਥੇ।
ਮੈਂ ਤਾਂ ਨਹੀਂ, ਕਿਉਂ ਨਹੀਂ ਭੈਣ ਜੀ, ਮੈਂ ਤਾਂ ਤੁਹਾਡੀ ਪੂਰੀ ਕਦਰ ਮੈਂ ਮੈਂ ਤਾਂ ਤੁਹਾਡੀ ਪੂਰੀ ਕਦਰ ਕਰਦੀ ਆ ਨਾ।
ਨਹੀਂ ਨਹੀਂ, ਮੇਰੀ ਕਦਰ ਨਹੀਂ, ਮੇਰੀ ਮੇਰੀ ਤੁਹਾਨੂੰ ਲੋੜ ਹੀ ਨਹੀਂ ਗੀ। ਨਾ ਤੁਹਾਨੂੰ ਲੋੜ ਹੀ ਨਹੀਂ ਮੇਰੀ। ਜੇ ਮੇਰੀ ਲੋੜ ਹੁੰਦੀ ਨਾ ਤੇ ਮੈਂ ਉਦਣ ਦੀ ਆਈ ਆ, ਕੋਈ ਮੇਰੀ ਕ- ਕਦਰ ਕਰਦੀ ਉਹਨੇ ਕੀਤੀ ਕੋਈ ਨਹੀਂ।
ਤੇ ਤੇ ਮੈਂ ਤਾਂ ਤੁਹਾਡੀ ਕਦਰ ਕੀਤੀ। ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਫੋਨ ਕੀਤਾ, ਮੈਂ ਉਸੇ ਵੇਲੇ ਦੌੜੀ ਜਦੋਂ ਮੈਨੂੰ ਪਤਾ ਲੱਗਾ ਵੀ ਤੁਸੀਂ ਆਏ ਜੇ, ਤੇ ਮੈਂ ਉਸੇ ਵੇਲੇ ਆਈ ਨਹੀਂ ਤੁਹਾਨੂੰ ਮੈਂ।
ਤੂੰ ਆਈ ਆ ਤੇ ਪਰ ਉਹਨੇ ਕੀ ਕੀਤਾ?
ਤੁਸੀਂ ਉਹਨੂੰ ਛੱਡੋ, ਤੁਸੀਂ ਆਪ ਮੇਰੇ ਵੱਲ।
ਉਹਨੇ ਉਹਨੇ ਕੀ ਕੀਤਾ? ਉਹ ਵੱਡੀ ਸੀ,
ਚੱਲ ਤੁਹਾਨੂੰ ਪਤਾ ਤਾਂ ਹੈਗਾ ਜਿੱਦਾਂ ਦੇ ਹੈਗੇ, ਤੁਹਾਨੂੰ ਪਤਾ ਤਾਂ ਹੈ।
ਉਹ ਵੱਡੀ ਸੀ, ਉਹਦੇ ਭਲੇ ਵਾਸਤੇ ਮੈਂ ਆਈ।
ਕੋਈ ਗੱਲ ਨਹੀਂ, ਤੁਹਾਨੂੰ ਪਤਾ ਤਾਂ ਹੈਗਾ।
ਮੈਂ ਉਹਦੇ ਮੈਂ ਆਈ ਹਾਂ ਨਾ, ਮੈਨੂੰ ਪਤਾ ਲੱਗਾ ਤੇ ਮੈਂ ਰਹਿ ਪਈ ਹਾਂ ਚਾਰ ਦਿਨ ਵੀ ਚੱਲ ਮੈਂ ਇਹਦਾ ਕੁਛ ਸੋਚੂੰਗੀ, ਪਰ ਉਹਨੇ ਮੇਰੀ ਸੁਣੀ ਕੋਈ ਨਹੀਂ। ਤੇ ਮੈਂ ਹੁਣ ਜਾਨੀ ਆ।
ਚੱਲ ਕੋਈ ਨਹੀਂ, ਫਿਰ ਆ ਜਾਓਗੇ ਮੇਰੇ ਵੱਲ?
ਨਹੀਂ ਨਹੀਂ ਤੂੰ ਨਹੀਂ ਨਹੀਂ, ਤੇਰੇ ਵੱਲ ਵੀ ਨਹੀਂ ਹੁਣ ਅੱਜ ਮੈਂ ਰਹਿਣਾ, ਅੱਜ ਮੈਂ ਚੱਲ ਜਾਣਾ।
ਹੈਂ, ਮੇਰੇ ਵੱਲ ਚੱਲੀਏ? ਕਿਉਂ? ਚੱਲ ਫਿਰ ਤੁਹਾਡੀ ਮਰਜ਼ੀ ਫਿਰ। ਆਹੋ ਫਿਰ, ਆਹੋ ਫਿਰ ਤੁਹਾਡੀ ਮਰਜ਼ੀ ਫਿਰ, ਕਿ ਮੈਂ ਕੀ ਕਹਿ ਸਕਦੀ ਹਾਂ।
ਮਰਜ਼ੀ ਤੁਹਾਡੀ।
ਭੂਆ ਜੀ ਕਿੱਧਰ ਨੂੰ ਬੈਗ ਚੁੱਕ ਲਿਆ ਵਾ?
ਹਾਂ ਫਿਰ ਜਾਵਾਂ ਮੈਂ ਕਿ ਹੁਣ ਮੈਂ ਇੱਥੇ ਰਹਿ ਕੇ ਕੀ ਕਰਨਾ? ਮਾਂ ਤੇਰੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਤੇਰੇ ਕਰਕੇ ਮੈਂ ਇੱਥੇ ਬੈਠੀ ਹਾਂ ਉਦਣ ਦੀ ਵੀ ਚੱਲ ਕੁਛ ਨਾ ਕੁਛ ਇਹਦਾ ਮਸਲਾ ਹੱਲ ਹੋ ਜਾਊਗਾ, ਤੇ ਉਹ ਤੇ ਮੈਨੂੰ ਝਾੜ ਝਾੜ ਸੁੱਟੀ ਜਾਂਦੀ, ਝਾੜ ਝਾੜ ਸੁੱਟੀ ਜਾਂਦੀ।
ਤੇ ਤੁਸੀਂ ਕਾਹਤੋਂ ਤੁਰ ਪਏ ਜੇ ਦੱਸ?
ਤੇ ਫਿਰ ਮੈਂ ਕੀ ਕਰਾਂ ਰਹਿ ਕੇ, ਜਦੋਂ ਮੇਰੀ ਮੰਨਦੀ ਨਹੀਂ ਤੇ ਮੈਂ ਕੀ ਕਰਾਂ?
ਉਹ ਆਓਗਾ ਆ ਜਾਓ।
ਨਹੀਂ ਮੈਂ ਹੁਣ ਮੇਰੀ ਗੱਲ ਸੁਣ, ਇਸ ਤਰ੍ਹਾਂ ਚੰਗਿਆਂ ਨਹੀਂ ਲੱਗੀਦਾ। ਜਿੱਥੇ ਕਦਰ ਨਾ ਨਾ ਹੋਵੇ ਉੱਥੇ ਫਿਰ ਰਹਿਣਾ ਨਹੀਂ ਚਾਹੀਦਾ, ਚੰਗਿਆਂ ਨਹੀਂ ਲੱਗੀਦਾ। ਤੇ ਤੂੰ ਆਪਣਾ ਘਰ ਵਸਾ। ਤੂੰ ਇੱਕ ਵਾਰ ਅੱਗੇ ਉੱਜੜਿਆ, ਹੁਣ ਦੋਹਰੇ ਉੱਜੜਨਾ। ਹੁਣ ਆਪਣਾ ਘਰ ਵਸਾ ਕੇ ਹੁਣ ਤੇਰੇ ਘਰ ਨਾ ਹੋਰ ਹੈ। ਅੱਗੇ ਠੱਪਾ ਤੇਰੇ ਤੇ ਦਵਾਜੂ ਦਾ ਲੱਗ ਗਿਆ, ਹੁਣ ਫੇਰ ਤੇਰੇ ਕਰਨਾ। ਘਰ ਵਸਾ ਲਾ ਆਪਣਾ। ਕਿਉਂ ਉੱਜੜਦਾ ਜਾਣਾ, ਕਿਉਂ ਉੱਜੜਦਾ ਜਾਣਾ?
ਕੋਈ ਨਹੀਂ ਭੂਆ ਜੀ ਮੈਂ ਵੇ ਓਏ ਉਹ ਤੇ ਗੱਲ ਠੀਕ ਆ।
ਗਾਂ ਅਨਸਾ ਦੀ ਨਹੀਂ ਲੋੜ।
ਉਹ ਚੱਲ ਭੂਆ ਕੋਈ ਗੱਲ ਨਹੀਂ ਸਾਰੇ।
ਉਹ ਅਸੀਂ ਤੇ ਆਂਦੇ ਹਾਂ ਸਾਡੇ ਮਾਂ ਪਿਓ ਦਾ ਬੜਾ ਉ- ਸੋਹਣਾ ਪਰਿਵਾਰ ਆ, ਤੇ ਪਰ ਤੁਸੀਂ ਤੇ ਗਿੱਲ ਗਾਲਤੀ, ਤੁਸੀਂ ਤੇ ਵੇ- ਨਾਂ ਹੀ ਕੱਢ ਦਿੱਤਾ ਮੇਰੇ ਪਿਓ ਦਾ। ਤੇ ਮੇਰੇ ਭਰਾ ਨੂੰ ਕਿੰਨਾ ਚਿਰ ਹੋਇਆ ਘਰੋਂ ਗਏ ਨੂੰ, ਕੋਈ ਛਾਣ ਪਾਉਣ ਕੀਤੀ ਆ? ਉਹ ਵਾ ਤੇ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਉਹ ਉਸ ਤਰ੍ਹਾਂ ਨਹੀਂ ਸੁਣਦੀ ਗਿਣਦੀ ਕਿਸੇ ਦੀ। ਤੇ ਤੁਸੀਂ ਤਾਂ ਬਸ ਜੀ ਗਿੱਲ ਗਾਲ ਦਿੱਤੀ।
ਉਹ ਚੱਲ ਭੂਆ ਉੱਥੇ ਜਾ ਕੇ ਗੱਲ ਕਰੋ ਐਵੇਂ।
ਕਿਉਂ ਕਰੋ ਉੱਥੇ ਜਾ ਕੇ? ਇੱਥੇ ਕਿਸੇ ਨੂੰ ਪਤਾ ਲੱਗੂ ਤੁਹਾਡੇ ਕਰਤੂਤਾਂ ਦਾ। ਕਿਸੇ ਦਾ ਉ- ਕਰਾਂਗੇ ਕੋਈ ਗੱਲ ਤੇ ਤਾਂ ਹੀ ਪਤਾ ਲੱਗੂ, ਤੁਹਾਨੂੰ ਸ਼ਰਮ ਆਊਗੀ ਵੀ ਅਸੀਂ ਕੀ ਕਰਨ ਡਏ ਆ।
ਹੁਣ ਬੇਇੱਜ਼ਤੀ ਕਰਾਉਣੀ ਸਾਡੀ ਫਿਰ।
ਤੇਰੀ ਕਰਕੇ ਜਾਣੀ ਅੱਜ ਮੈਂ, ਤੈਨੂੰ ਨੀ ਹੋਸ਼ ਆਉਣੀ ਉਹ ਤਰ੍ਹਾਂ। ਜੇ ਤੇਰੀ ਹਊ ਨਾ ਤਾਂ ਤੈਨੂੰ ਪਤਾ ਕਿਸ ਤਰ੍ਹਾਂ ਲੱਗੂਗਾ।
ਉਹ ਲਿਆਓ ਫੜਾਓ।
ਉਹ ਨਹੀਂ ਤੂੰ ਰਹਿਣ ਦੇ, ਜਾ ਕੇ ਮਾਂ ਦਾ ਬਣ, ਚਮਚਾ ਬਣਿਆ ਮਾਂ ਦਾ ਏ, ਕੋਈ ਇਹਨੂੰ ਪਤਾ ਨਹੀਂ ਲੱਗਦਾ।
ਉਹ ਚੱਲ ਭੂਆ ਐਵੇਂ ਰੌਲੀ ਨਾ ਪਾਈ ਜਾਓ।
ਨਹੀਂ ਨਹੀਂ ਮੈਂ ਨਹੀਂ ਰਹਿੰਦੀ, ਜਾਨੀ ਆ ਮੈਂ।
ਚੱਲ ਮਰਜ਼ੀ ਆ ਫਿਰ, ਮੈਂ ਤੇ ਰੋਕਣ ਡਿਆ, ਹੁਣ ਮੈਂ ਕੀ ਕਰਾਂ?
ਆਹੋ ਮੈਂ ਤੇ ਮਰਜ਼ੀ ਤੁਹਾਡੀ ਤੇ ਵੇਖਣ ਡਈ ਆ ਵੀ ਕਿਹੜੀ ਮਰਜ਼ੀ 'ਚ ਚੱਲਦੇ ਤੁਸੀਂ।
ਮੈਂ ਕਹਿੰਦਾ ਆ ਜਾਓ ਭੂਆ, ਨਾ ਪਾਓ ਰੌਲੀ।
ਤੈਨੂੰ ਨਹੀਂ ਹੋਸ਼ ਪੁੱਤ ਆਉਣੀ ਸਾਰੀ ਉਮਰ, ਤੈਨੂੰ ਨਹੀਂ ਪਤਾ ਲੱਗਣਾ ਕੀ ਬਣਦਾ, ਕਿੱਥੇ ਦੁਨੀਆ ਵੱਸਦੀ ਆ।
ਚੰਗਾ ਮਰਜ਼ੀ ਆ ਉਹ।
ਬਣਿਆ ਰਹਿਣਾ ਤੂੰ, ਬਣਿਆ ਰਹਿਣਾ ਮਾਊ ਜਿਹਾ।
ਤੇ ਕੀ ਕਰਾਂ ਫਿਰ?
ਹੁਣ ਗਾਂਹ ਸੋਚ ਵੀ ਕੀ ਕਰਨਾ ਵਾ, ਕੀ ਕਰਨਾ ਗਾੜੀ,
ਸੋਚਣ ਹੀ ਡਿਆ ਵਾਂ, ਸੋਚਿਆ ਵਾ ਭੂਆ ਬੜਾ ਕੁਝ। ਆਹੋ ਹੁਣ ਡੁੱਲਿਆਂ ਬੇਰਾਂ ਦਾ ਕੀ ਫਿਰ, ਮੈਂ ਹੁਣ ਕੀ ਇਹਨੂੰ ਸਹੀ ਕਰਾਂ ਦੱਸ?
ਸਹੀ ਕਰਨੇ ਪੈਣੇ ਆ।
ਹਾਂ, ਐਵੇਂ ਹੀ ਜਿੰਨੇ ਮੂੰਹ ਓਨੀਆਂ ਗੱਲਾਂ, ਸਾਡੇ ਤੇ ਸਿਰ ਤੇ ਪਤਾ ਨਹੀਂ ਕੀ ਗੱਲ ਵੀ ਕਿਹੜਾ ਕਾਲ ਨੱਚਣ ਡਿਆ ਵਾ।
ਤੇ ਸੰਭਾਲ ਨਾ ਕਾਲ ਨੂੰ, ਕਾਲ ਨੂੰ ਸੰਭਾਲ, ਵੇਖ ਕੇ ਪੈਰ ਧਰ, ਕੀ ਕਰਦਾ ਮੈਂ, ਸੋਚ ਕੇ ਪੈਰ ਧਰ ਵੀ ਮੈਂ ਕਿਹੜਾ ਕਰਦਾ ਵਾਂ, ਕਿਹੜੇ ਮੌਕਾ 'ਚ ਮੈਂ ਚੱਲਣ ਡਿਆ ਵਾਂ, ਕਿੱਥੇ ਮੈਂ ਖਲੋਤਾ, ਕੀ ਕਰਨ ਡਿਆ। ਗਾੜੀ ਆਪਣੇ ਘਰ ਦਾ ਸੋਚ।
ਭੂਆ ਸਾਨੂੰ ਤੇ ਸਾਰੇ ਪਤਾ ਨਹੀਂ ਲੱਗਦਾ ਵੀ ਸ਼ਦਾਈ ਸਮਝਦੇ ਆ ਸਾਰੇ, ਇਹੋ ਆ ਵੀ ਆਪਾਂ ਹੀ ਸਿਆਣੇ, ਇਹ ਪਾਗਲ ਤੁਰੇ ਫਿਰਨ ਡਏ।
ਆ ਤੇ ਸ਼ਦਾਈ ਬਣ ਜਾਣਾ ਕਿ ਮਾਂ ਦੇ ਮਗਰ ਲੱਗ ਕੇ।
ਉਹ ਆਓਗਾ, ਆਜੋ ਆਜੋ।
ਹੈਂ? ਕਿੱਧਰ ਆਵਾਂ? ਮੈਂ ਨਹੀਂ ਆਉਣਾ। ਮੇਰੀ ਮਾਂ ਹੁੰਦੀ ਨਾ ਘਰ ਤੇ ਮੈਨੂੰ ਮੋੜ ਕੇ ਖੜਦੀ। ਤੇਰੀ ਮਾਂ ਆਈ ਮੈਨੂੰ ਮੋੜਨਾ? ਆਈ ਆ ਮੇਰੇ ਮਗਰ? ਉਹਨੂੰ ਕੋਈ ਪਰਵਾਹ ਨਹੀਂ, ਕੋਈ ਹੈ ਪਰਵਾਹ ਨੂੰ?
ਮੰਮੀ! ਮੈਂ ਕਿਹਾ ਚੱਲ ਮੈਂ ਮੋਪੜ ਕੱਢਦਾ, ਮੈਂ ਛੱਡ ਆਉਂਦਾ।
ਨਹੀਂ ਨਹੀਂ, ਤੂੰ ਰਹਿਣ ਦੇ, ਮਾਪਟ ਮਾਪਟ ਚੱਲ ਜੂ ਮੈਂ ਆਪੇ ਹੀ। ਮਾਪਟਾਂ ਲਿਆਉਂਦਾ ਏ ਹੁਣ।
ਚੰਗਾ ਫਿਰ ਵੇਖ ਲਓ, ਮਰਜ਼ੀ ਆ ਤੁਹਾਡੀ, ਮੈਂ ਤੇ ਰੋਕਣ ਡਿਆ ਵਾਂ।
ਮੇਰੀ ਮਰਜ਼ੀ ਕਾਹਦੀ? ਮਰਜ਼ੀਆਂ ਤਾਂ ਤੁਹਾਡੀਆਂ ਚੱਲਣ ਡਈਆਂ, ਤੁਹਾਡੀਆਂ ਮਰਜ਼ੀਆਂ ਚੱਲਣ ਡਈਆਂ, ਤੇਰੀ ਮਾਂ ਦੀਆਂ ਮਰਜ਼ੀਆਂ ਚੱਲਣ ਡਈਆਂ। ਮੇਰੀ ਮਰਜ਼ੀ ਕਾਹਦੀ ਆ?
ਕੀ ਕਵਾਂ ਹੁਣ ਮੈਂ ਭੂਆ ਤੁਹਾਨੂੰ, ਮੇਰੇ ਤੇ ਜਿਹੜਾ ਮੈਂ ਗੱਲ ਕਰਦਾ ਤੁਸੀਂ ਉੱਤੋਂ ਦੀ ਵੱਲ ਲੈਂਦੇ ਜੇ।
ਮੈਂ ਤੁਹਾਨੂੰ ਕ- ਤੂੰ ਮੈਨੂੰ ਕੀ ਕਹਿਣਾ? ਕਹਿਣ ਜੋਗਾ ਤਾਂ ਤੁਸੀਂ ਛੱਡਿਆ ਹੀ ਨਹੀਂ। ਛੱਡਿਆ ਕੋ ਕਹਿਣ ਜੋਗਾ?
ਚੰਗਾ ਫਿਰ ਜਾਓ, ਆ ਲਓ ਹੱਥ ਜੋੜੇ, ਕੰਨ ਫੜੇ, ਜਾਓ। ਆਹ
ਬੈਠ ਕਾ ਮਾਰ ਮਾਰ ਬੈਠ ਕਾ।
ਵੇ ਭੂਆ ਮੈਂ ਜੋੜੇ ਹੱਥ, ਜਾਓ ਚੱਲ ਜਾਓ, ਵੇਲੋ ਜਾਓ। ਆਹ ਭੂਆ ਗਈ ਤੇ ਬਲਾ ਟਲੀ, ਮੁਸੀਬਤ ਹੀ ਟਲੀ। ਉਹ ਮੰਮੀ ਵੀ ਆਪਣੀ ਥਾਂ ਮੈਨੂੰ ਲੱਗਦਾ ਵੀ ਸੱਚੀ ਆ, ਜਿਹੋ ਜਿਹਾ ਭੂਆ ਦਾ ਸੁਭਾਅ, ਭੂਆ ਤੇ ਗੱਲ ਹੀ ਨਹੀਂ ਕਰਨ ਦਿੰਦੀ। ਤੇ ਕਿਹੜੀ ਮਾਂ ਦੀ ਧੀ, ਸਾਡੀ ਦਾਦੀ ਵੀ ਧੰਨ ਹੀ ਹੋਣੀ।
ਭੈਣ ਜੀ ਰਹਿਣ ਦੋ, ਮੈਨੂੰ ਤੁਹਾਡੇ ਤੇ ਯਕੀਨ ਆ, ਮੈਂ ਨਹੀਂ ਵੇਖਣੇ।
ਮੈਂ ਕਿਹਾ ਸ਼ਾਇਦ ਨਾ ਹੋਵੇ, ਮੈਂ ਵੇਖ ਕੱਢ ਕੇ ਦੇ ਦਿੰਨੀ ਆ।
ਨਹੀਂ ਨਹੀਂ, ਕਰੋ ਬੰਦ ਤੁਸੀਂ ਅਲਮਾਰੀ, ਮੈਨੂੰ ਤੁਹਾਡੇ ਤੇ ਯਕੀਨ ਆ, ਕੋਈ ਗੱਲ ਨੀ। ਤੇ ਮੇਰੀ ਗੱਲ ਸੁਣ, ਉਹ ਚਲੇ ਗਈ, ਮੈਂ ਤਾਂ ਬੜਾ ਰੋਕਿਆ ਸੀ।
ਤੂੰ ਤੇ ਜਾਣ ਕੇ ਰੋਕਣ ਦੀ, ਜਾਣ ਕੇ ਤਰਲੇ ਕੱਢਣ ਡਈ ਆ। ਮੈਂ ਤੇ ਕਿਹਾ ਸੀ ਤੈਨੂੰ, ਉਹਨੇ ਨਹੀਂ ਰੁਕਣਾ।
ਨਹੀਂ ਨਾ, ਫਿਰ ਵੀ ਦੀਦੀ ਫਿਰ ਵੀ ਹੈ ਤਾਂ ਘਰ ਦੀ ਧੀ ਹੈ ਨਾ, ਫਿਰ ਬੰਦਾ ਬੁਰਾ ਲੱਗਦਾ, ਕਿਸੇ ਨੇ ਕਹਿਣਾ ਲੈ ਸਾਡੇ ਜੇ ਭਰਜਾਈਆਂ ਸਾਡੇ ਨਾਲ ਕਰਨ ਏਦਾਂ ਤੇ ਫਿਰ ਸਾਨੂੰ ਗੁੱਸਾ ਨਹੀਂ ਆਉਂਦਾ ਹੈਗਾ।
ਤੂੰ ਏਦਾਂ ਕਰਨ ਡਈ ਜਾ ਕੇ ਆਪਣੀ ਭਰਜਾਈਆਂ ਜਿੱਦਾਂ ਉਹ ਕਰਨ ਡਈ ਆ, ਹੋਣੇ ਮਿਹਣੇ ਪੈਣ ਡਈ ਆ।
ਹਾਂ,
ਅਸੀਂ ਤੇ ਦੰਦ ਤੋਂ ਦੰਦ ਨਹੀਂ ਚੁੱਕਦੀਆਂ ਪੇਕੇ ਜਾ ਕੇ, ਆਪਣੀ ਭਰਜਾਈਆਂ ਨਾਲ ਏਦਾਂ ਕਰਦੇ ਆ ਆਪਾਂ?
ਉਹ ਤਾਂ ਗੱਲ ਤਾਂ ਸਹੀ ਹੈ, ਪਰ ਫਿਰ ਵੀ ਨਹੀਂ, ਮੈਨੂੰ ਬੜਾ ਹੋਰ ਤਰ੍ਹਾਂ ਹੋਇਆ ਵਾ ਵੀ ਚਲ ਗਈ ਵਿਚਾਰੀ ਨਾਰਾਜ਼ ਹੋ ਕੇ।
ਤੇ ਤੂੰ ਵੀ ਨਾਲ ਚੱਲ ਜਾਨੀ ਓ, ਇੰਨਾ ਦੁੱਖ ਸੀ ਤੈਨੂੰ ਤੇ ਤੂੰ ਨਾਲ ਚੱਲ ਜਾਨੀ ਉਹਦੇ।
ਨਹੀਂ ਨਾਲ ਕੀ ਜਾਣਾ ਯਾਰ, ਮੈਂ ਤਾਂ ਬਥੇਰਾ ਨੂੰ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਤੂੰ ਰਹਿ ਪਾ, ਤੇ ਨਹੀਂ ਮੰਨੀ ਫਿਰ।
ਤੂੰ ਤੇ ਜਾਣ ਕੇ ਤਰਲੇ ਕੱਢਦੀ ਫਿਰਦੀ ਆਂ। ਕੀ ਲੋੜ ਪਈ ਆ? ਲੋੜ ਹੈਗੀ ਦੱਸ।
ਲੋੜ ਵਾ ਨਾ ਤਾਂ ਹੀ ਤੇ ਕਿਹਾ ਸੀ, ਮੈਂ ਕਿਹਾ ਚੱਲ ਸਿਆਣੀ ਆ।
ਏ ਹਾਏ ਰੱਬਾ, ਇਹਦਾ ਕਿੰਨਾ ਦਿਮਾਗ ਇਹਨਾਂ ਭੰਨ ਲਿਆ ਠੇ ਸਿਰ ਦੀਆਂ ਠੀਕਰੀਆਂ, ਪਰ ਇਹ ਜਨਾਨੀ ਨੂੰ ਨਹੀਂ ਲੱਗਦੀ। ਮੈਂ ਕਹਿੰਦੀ ਲੋੜ ਹੈ ਕਾਹਦੀ ਤੈਨੂੰ?
ਕਿਉਂ ਮੈਨੂੰ ਤਾਂ ਜੇ ਲੋੜ ਆ ਭੈਣ।
ਮੈਂ ਤਾਂ ਇਹ ਤੂੰ ਤਾਂ ਆਪਣੀ ਕੁੜੀ ਵੀ ਵਿਆਹ ਲਈ, ਮੁੰਡਾ ਵੀ ਵਿਆਹ ਲਿਆ, ਤੇ ਮੈਂ ਤਾਂ ਤੇ ਦੋਵੇਂ ਨਿਆਣੇ ਵਿਆਹੁਣੇ ਆ। ਤੇ
ਅ- ਮੇਰੀ ਗੱਲ ਸੁਣ, ਮੇਰੀ ਕੁੜੀ ਨੂੰ ਜਿਹੜੀਆਂ ਵਾਲੀਆਂ ਪਾ ਗਈ ਆ ਨਾ, ਉਹ ਤੂੰ ਵੀ ਪਵਾ ਲਈ, ਤੇ ਮੁੰਡੇ ਨੂੰ ਕੈਂਠਾ ਪਾ ਗਈ ਆ, ਉਹ ਪਵਾ ਲਾ, ਤੂੰ ਵੀ ਪਵਾ ਲਈ।
ਯਾਰ ਪਾਵੇ ਚਾਹੇ ਨਾ ਪਾਵੇ ਉਹ ਗੱਲ ਅਲੱਗ ਵਾ, ਪਰ ਫਿਰ ਵੀ ਕਰ ਦਿੱਤੀ ਇਹ ਕੱਲ ਨੂੰ ਕਿਸੇ ਨੇ ਕਹਿਣਾ ਭੂਆ ਕਿਉਂ ਨਹੀਂ ਆਈ।
ਇੱਕੋ ਹੀ ਗੱਲ ਘਰ ਦੀ ਧੀ ਤੇ ਹੁਣ ਮੈਂ ਸਿਰ ਤੇ ਬਾਲਣਾ।
ਹੈਂ ਤੁਸੀਂ ਨਾ ਨਾ ਭਾਲੋ, ਮੈਨੂੰ ਭਾਲਣੀ ਪੈਣੀ ਆ ਕਿਉਂਕਿ ਮੈਂ ਤੇ ਬੱਚੇ ਵਿਆਹੁਣੇ ਆ।
ਜਾ ਮਿੰਤਾ ਕਰ, ਜਾ ਜਾ ਕੇ ਪੈਰੀ ਪੈ ਜਾ ਉਹਦੇ ਕਿ ਭੈਣ ਜੀ ਮੁੜ ਜਿਓ, ਹਜੇ ਕਿਹੜੀ ਗਈ ਹੋਣੀ ਦੂਰ, ਚੱਲ ਜਾ।
ਤੇ ਮੈਂ ਤਾਂ ਫਿਰ ਹੁਣ ਇੱਥੇ ਥੋੜਾ ਹੁਣ ਤੋਂ ਚਲੇਗੀ ਆ।
ਤੇ ਮਗਰ ਚੱਲ ਜਾ, ਮਗਰ ਚੱਲ ਜਾ, ਮਗਰ ਨਹੀਂ ਜਾਇਆ ਜਾਂਦਾ।
ਮਗਰ ਹੁਣ ਮੈਂ ਜਾ ਕੇ ਕੀ ਕਰਾਂਗੀ? ਜੇ ਤੂੰ ਹੁਣ ਕਰਾਂ ਮੋੜ ਲਿਆਉਂਗੀ ਫਿਰ ਜਦੋਂ ਮੈਂ ਟਾਈਮ ਆਊਗਾ ਫਿਰ ਵੇਖੂੰਗੀ, ਫਿਰ ਮੈਂ ਮਨਾਉਂਗੀ, ਪਰ ਤੂੰ ਤਾਂ ਹੁਣ ਰਸਾ ਕੇ ਭੇਜ ਦਿੱਤੀ ਹੈ ਨਾ।
ਜਾ ਮੋੜ ਲਿਆ। ਜਾਂਦਾ ਜਿਹੜਾ ਜਾਵੇ, ਐਵੇਂ ਨਾ ਪਖੰਡ ਕਰ, ਇੰਨੇ ਪਖੰਡ ਨਹੀਂ ਕਰਨੇ ਚੰਗੇ ਹੁੰਦੇ।
ਭੈਣ ਜੀ ਪਖੰਡ ਨਹੀਂ ਆ,
ਤੇ ਤੂੰ ਅੱਜੇ ਗੋਰੇ ਦਾ ਤੇ ਹੈਪੀ ਦਾ ਵਿਆਹ ਕਰਨ ਲੱਗੀ ਆ।
ਪਰ ਫਿਰ ਵੀ ਭੈਣ ਜੀ ਰਿਸ਼ਤੇਦਾਰੀਆਂ ਨਾਲ ਸਾਰੇ ਕੰਮ ਸੋਹਣੇ ਲੱਗਦੇ ਆ।
ਸੋਹਣੇ
ਮੰਮੀ, ਭੂਆ ਨੂੰ ਕੀ ਕਹਿਤਾ ਵਾ? ਉਹ ਤੇ ਬਹੁਤ ਗਰਮ ਗਈ ਆ। ਚਾਚੀ ਕੀ ਕਹਿਤਾ ਸੀਗਾ?
ਤੇਰੀ ਮਾਂ ਨੇ ਕਿਹਾ ਹੀ ਭਰਾਵਾ, ਇਹੋ ਉਹਦੇ ਦੁਆਲੇ ਹੋਈ।
ਆਹੋ, ਮਾਂ ਨੇ ਕਿਹਾ ਆ ਚਾਚੀ ਤੇਰੀ ਦੇ ਪਵਾੜੇ ਹੀ ਉਹ ਸਾਰੇ।
ਆਹੋ, ਉਹ ਮੈਂ ਨੀ ਕੁਛ ਵੀ ਕਿਹਾ ਭਰਾਵਾ, ਮੈਂ ਨੀ ਕੁਛ ਵੀ ਕਿਹਾ। ਤੇਰੀ ਮਾਂ ਨੇ ਨੀ ਉਹਨੂੰ ਮਨਾਇਆ, ਉਹਨੂੰ ਪੈਂਦੀ ਭੱਜ ਭੱਜ ਕੇ ਤੇ ਉਹ ਚਲੇਗੀ।
ਚਾਚੀ ਤੇਰੀ ਨੇ ਨਾ ਸਾਰੀ ਹੋਈ ਬੀਤੀ ਗੱਲ ਜਿਹੜੀ ਸਾਰੀ ਦੱਸਤੀ, ਤੇ ਜੇ ਨਾ ਦੱਸਦੀ ਤੇ ਨਹੀਂ ਪਵਾੜੇ ਪੈਣੇ।
ਉਹ ਮੈਂ ਕੋਈ ਨੀ ਦੱਸੀ।
ਚਾਚੀ ਕਿਤੇ ਜ਼ਬਾਨ ਵੀ ਬੰਦ ਰੱਖ ਲਿਆ ਕਰੋ, ਇਹੋ ਜਿਹੀਆਂ ਗੱਲਾਂ ਦਾ ਸਾਡੇ ਘਰ ਦੀਆਂ ਭੂਆ ਨੂੰ ਦੱਸਣੀਆਂ ਕਿੰਨੇ ਚਿਰ ਦੀਆਂ ਆਪਾਂ ਇਸੇ ਗੱਲੋਂ ਮੰਮੀ ਭੂਆ ਨਾਲ ਮਿਲਣਾ ਵਰਤਣਾ ਛੱਡਿਆ ਏ।
ਉਹ ਉਹ ਭਰਾਵਾ, ਉਹ ਉਹ ਭਰਾਵਾ ਮੇਰੀ ਗੱਲ ਸੁਣ
ਇਹ ਵਕੀਲਾਂ ਤੋਂ ਵੀ ਦ- ਵੱਧ ਦਲੀਲਾਂ ਕਰਦੀ ਆ।
ਉਹਨੇ ਤੇ ਕੋਈ ਬ- ਗੱਲਾਂ ਕਰਨ ਵਾਲਾ ਫੱਕਾ ਨੀ ਛੱਡਿਆ, ਤੇ ਫਿਰ ਮੈਂ ਚੱਲੀ ਆ। ਮੈਂ ਕਿਹਾ ਜਾ ਫਿਰ, ਤੈਨੂੰ ਮੈਂ ਮਨਾਉਣ ਤੇ ਨਹੀਂ ਲੱਗੀ ਹੁਣ।
ਉਹ ਤੇ ਬੈਠਕਾਂ ਬਾਹਰ ਮੇਰੀਆਂ ਮਰਾਉਣ ਲੱਗੀ ਸੀ।
ਭਰਾਵਾ, ਮੈਂ ਕੋਈ ਨੀ ਗੱਲ ਕਰਤੀ, ਘਰ ਦੀ ਗੱਲ ਕੀਤੀ। ਮੈਂ ਉਹਨੂੰ ਕਿਹੜਾ ਕੋਈ ਦਵਾਈ ਦਿੱਤੀ, ਮੈਂ ਕਿਹਾ ਵੀ ਸਾਬੀ ਦੀ ਵਹੁਟੀ ਗਈ ਹੈ, ਉਹਦਾ ਭਰਾ ਲੈ ਕੇ ਗਏ ਤੇ ਉਹਨੂੰ ਲੈ ਕੇ ਆਈਏ।
ਇੱਕ ਚਾਚੀ ਦਾ ਵੀ ਨਾ ਮੂੰਹ ਨਹੀਂ ਬੰਦ ਰਹਿੰਦਾ। ਵੇਲੇ ਜੇ ਆਪਾਂ ਘਰ ਦੀਆਂ ਸਾਰੀਆਂ ਗੱਲਾਂ ਚਾਚੀ ਨਾਲ ਸਾਂਝੀਆਂ ਕਰ ਦਿੰਦੇ ਆ ਤੇ ਚਾਚੀ ਫਿਰ ਸਾਰੇ ਪਿੰਡ 'ਚ ਹੀ ਇਹਨੂੰ ਭੰਡੂਗੀ।
ਉਹ ਭਰਾ ਮੈਂ ਕੋਈ ਗੱਲ ਨਹੀਂ ਦੱਸ ਵੀ ਸਾਰੇ ਪਿੰਡ 'ਚ ਮੈਂ ਦਵਾਈ ਦੇਣ ਡਈ ਆ ਕਿ ਮੈਂ ਸਪੀਕਰ 'ਚ ਬੋਲਣ ਡਈ ਆ? ਉਹ ਤਾਂ ਆਪਣੇ ਘਰ ਦੀ ਕੁੜੀ, ਮੈਂ ਉਹਨੂੰ ਹੀ ਦੱਸਿਆ ਵੀ ਚੱਲ ਨਾਲ ਸਿਆਣੀ ਆ।
ਹਾਏ ਇੰਨੀ ਘਰ ਦੀ ਕੁੜੀ, ਘਰ ਦੀ ਕੁੜੀ, ਘਰ ਦੀ ਕੁੜੀ ਨੂੰ ਕੀ ਕੀ ਦੱਸੀਏ ਦੱਸ।
ਬਾਉ ਫਿਰ ਵੀ ਸਿਆਣੀ ਸੀ, ਮੈਂ ਕਿਹਾ ਨਾਲ ਲੈ ਕੇ ਜਾਂਦੇ ਆ ਤਾਂ ਤੇਰੀ ਵਹੁਟੀ ਲੈ ਆਉਂਦੇ ਆ।
ਆਹੋ ਇੱਥੇ ਬੇਇੱਜ਼ਤੀ ਘੱਟ ਹੋਈ ਮੇਰੀ, ਹੁਣ ਕੁੜਮਾਂ ਤੇ ਵੀ ਕਰਾਉਣੀ ਸੀ।
ਆਹੋ, ਉਹ ਜਿਹੜਾ ਮੋੜ ਉਹਨਾਂ ਦਾ ਸੁੱਖ ਕਾ ਘਰ ਦਾ, ਉੱਥੋਂ ਲਲਕਾਰੇ ਮਾਰਦੀ ਜਾਵੇ ਸਿੱਧੀ, ਹਨਾ, ਲੈ ਕੇ ਜਾਣੀ ਨਾਲ।
ਉਹ ਨਹੀਂ ਜਾਂਦੀ, ਇੰਨੀ ਉਹਨੂੰ ਸਮਝ ਹੈਗੀ ਆ, ਸਿਆਣੀ ਬਿਆਣੀ ਆ।
ਨਹੀਂ ਮੇਰੀ ਗੱਲ ਸੁਣ, ਚਲੋ ਮੈਂ ਤਾਂ ਉਦੋਂ ਦੀ ਤੈਨੂੰ ਕੋਈ ਗੱਲ ਨਹੀਂ ਕਹੀ, ਉਹ ਇੱਥੇ ਤੇ ਉਹ ਗੱਲਾਂ ਕਰਨ ਲੱਗੀ ਵੇਂਦੀ ਨਹੀਂ ਕੁਛ, ਤੇ ਉਹ ਹਾਲ ਉੱਥੇ ਵੇਖਣਾ ਸੀ।
ਹਾਂ,
ਉੱਥੇ ਜਾ ਕੇ ਕਹਿੰਦੀ ਸਾਬੀ ਦਾ ਦੋਹਰੇ ਵਿਆਹ ਹੁੰਦਾ ਤੇ ਫਿਰ ਕੀ ਪੱਲੇ ਲੈ ਕੇ ਆਉਣਾ ਸੀ।
ਆਹੋ, ਉਦਾਂ ਆਪਾਂ ਲੁਕਾਇਆ ਲੁਕ ਜੇ ਭਾਵੇਂ, ਇਹਨੇ ਪੈਂਦਿਆਂ ਦੱਸ ਦੇਣਾ ਸੀ ਪਹਿਲਾਂ,
ਮੈਂ ਉਹਨੂੰ ਕਹਿ ਨਹੀਂ, ਮੈਂ ਉਹਨੂੰ ਸਮਝਾ ਦੇਣਾ ਸੀ ਵੀ ਭੈਣ ਜੀ ਆਹ ਗੱਲ ਨਾ ਕਹੀ ਉਹ ਸਭ
ਚੰਗੀ ਸਮਝਣਾ ਸੀ ਉਹ। ਮੈਂ ਤੇ ਠੀਕਰੀਆਂ ਭਾਂਡੀਆਂ ਗੱਲ ਤੇ ਕਰ ਨਹੀਂ ਦਿੰਦੀ ਭੂਆ।
ਉਹ ਆਂ- ਮੇਰੀ ਗੱਲ ਸੁਣ, ਅਜੇ ਵੀ ਆਂਦੀ ਮੈਨੂੰ ਤੇ ਲੋੜ ਵਾ ਉਹਦੀ ਪੈਲੀ ਬੰਨਾ ਉਹਦੇ ਨਾਂ, ਦੱਸ ਇਹਨੇ ਕਿਹੜਾ ਪੈਲੀ ਬੰਨਾ ਕੱਢਣਾ ਸੀ ਉਹਦੇ ਕੋਲ। ਇਹਨੂੰ ਸਮਝਾ ਥੋੜਾ ਜਿਹਾ।
ਅੱਜ ਸਾਂ ਅੱਜ ਸਾਂਝੇ ਖਾਤੇ ਆ।
ਚਾਚੀ ਕਾਹਦਾ ਸਾਂਝਾ ਖਾਤਾ, ਸਾਰੇ ਤੇ ਸਾਈਨ ਸੂਣ ਹੋ ਗਏ ਆ। ਆ ਦਿਖਾ ਲੈਣੇ ਹੀ ਪੇਪਰ ਚਾਚੀ ਨੂੰ।
ਉਹ ਕੱਢਣ ਡਈ ਆਂਦੀ ਹੁਣ ਮੈਨੂੰ ਭਰੋਸਾ ਹੈਗਾ ਤੇਰੇ ਤੇ, ਯਕੀਨ ਹੈਗਾ ਵਾ।
ਹੁਣ ਨਹੀਂ ਕੋਈ ਵੀ ਕੋਈ ਕਰ ਸਕਦਾ।
ਆਹੋ।
ਤੇ ਜੇ ਕੱਲ ਕੋਈ ਪੰਗਾ ਪੈ ਗਿਆ ਫਿਰ?
ਉਹ ਨਹੀਂ ਪੈਂਦਾ ਬਾਬਾ, ਚਾਚੇ ਨਾਲ ਗੱਲ ਕਰਨੀ ਫਿਰ ਤੂੰ। ਆਹੋ, ਐਦਾਂ ਪੰਗਾ ਪੈ ਜਾਊਗਾ।
ਪੰਗਾ ਪੈ ਜੂ, ਪਤਾ ਨਹੀਂ ਕੀ ਪਹਾੜ ਥੰਮ ਦੇਣ ਲੱਗੀ। ਇੰਨਾ ਡਰਦੀ, ਇੰਨਾ ਡਰਦੀ, ਡਰ ਕੇ ਕੀ ਖੱਟੇਂਗੀ?
ਮੈਨੂੰ ਡਰ ਆਉਂਦਾ ਨਾ ਕੱਲ ਨੂੰ।
ਡਰ ਵੇਖ, ਜਿੱਦਣ ਦੀ ਹੈਪੀ ਆਈ ਹੈ ਨਾ ਇੱਥੇ, ਘ- ਘਰ ਗਈ ਉਹ ਤੋਂ ਬਾਅਦ ਚ ਵੇਲਾ ਆਉਣ ਹੀ ਨਹੀਂ ਦਿੱਤੀ ਇੱਥੇ ਹੈਂ। ਪਤਾ ਨਹੀਂ ਕੀ ਡਰ ਆ।
ਡਰ ਨਹੀਂ ਮੈਨੂੰ ਕੋਈ ਵੀ ਹੈਗਾ। ਹੈਪੀ ਨੇ ਤੁਸੀਂ ਬੜੀ ਚੰਗੀ ਕੀਤੀ ਸੀ, ਉਹ ਤਾਂ ਆਪ ਹੀ ਨਹੀਂ ਆਉਂਦੀ ਹੈਗੀ।
ਨਹੀਂ, ਹੁਣ ਉਹ ਗੱਲਾਂ ਨਾ ਫਰੋਲ, ਜਿਹੜੀ ਗੱਲ ਹੋਈ ਹੈ ਨਾ ਬਸ ਉਹ ਕਰ, ਬਹੁ- ਫਾਲਤੂ ਗੱਲਾਂ ਨਾ ਫਰੋਲ ਹੁਣ।
ਆਹੋ ਆਹੋ ਚੱਲ ਫਿਰ ਠੀਕ ਆ ਹੁਣ, ਨਹੀਂ ਤਾਂ ਨਾ ਸਹੀ, ਜਿੱਦਾਂ ਮਰਜ਼ੀ ਕਰੋ ਫਿਰ ਤੁਸੀਂ।
ਕੀ ਨਹੀਂ ਤੇ ਨਾ ਸਹੀ, ਆਪਾਂ ਕੀ ਕਿਹਾ?
ਆਹੋ, ਨਹੀਂ ਤਾਂ ਨਾ ਸਹੀ, ਮੇਰੇ ਵੱਲੋਂ ਪਹਿਲਾਂ ਲਿਆਓ ਤੇ ਤਾਂ ਨਾ ਲਿਆਓ, ਤੁਹਾਡੀ ਮਰਜ਼ੀ ਫਿਰ। ਆਹੋ, ਮੈਂ ਤਾਂ ਤੁਹਾਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਜਾਵਾਂਗੀ।
ਚੰਗਾ ਬਾਬਾ। ਮੰਮੀ
ਤੇ ਅਸੀਂ ਕਦੋਂ ਆਖਣੇ ਨਹੀਂ ਖੜਨਾ? ਅਸੀਂ ਕਿਹਾ ਇੱਕ ਵਾਰੀ ਵੀ ਨਹੀਂ ਖੜਨਾ।
ਚੱਲ ਫਿਰ ਠੀਕ ਆ ਫਿਰ, ਉਹਨੂੰ ਨਹੀਂ ਨਾ ਖੜਨਾ, ਉਹ ਤਾਂ ਹੁਣ ਚਲੇ ਗਈ ਆ, ਤੇ ਫਿਰ ਆਪਾਂ ਜਾ ਕੇ ਤੇ ਲੈ ਆਈਏ।
ਤੇ
ਉਹ ਚਾਚੀ ਕੋਈ ਬਹਿ ਗਏ ਨਾ, ਦਿਮਾਗ ਫ੍ਰੀ ਕਰਕੇ ਦਿਮਾਗ ਲਾਓ ਵੀ ਆਪਾਂ ਸੁੱਖ ਨੂੰ ਲਿਆਉਣਾ ਕਿੱਦਾਂ ਵਾ, ਠੀਕ ਆ?
ਤੇ ਫਿਰ ਹੁਣ
ਐਦਾਂ ਬਹਿਸ ਵਸਾਈ ਨਾ ਕਰੋ।
ਉਹ ਟੈਨਸ਼ਨ ਤੇ ਮੇਰੇ ਅੱਗੇ ਬੜੀ ਦਿਮਾਗ ਤੇ ਉਹ ਟੈਨਸ਼ਨ ਹੋਰ ਪਾਈ ਜਿਹੜੀ ਪਾਈ ਜਾਣਾ ਤੇਰਾ ਦਿਮਾਗ ਤੇ ਪੂਰੀ ਦਿੱਤਾ ਮੇਰਾ।
ਚੱਲ ਫਿਰ ਠੀਕ ਆ ਫਿਰ। ਹਾਏ ਯਾਰ, ਕਾਹਦੀ ਮੈਂ ਤੈਨੂੰ ਟੈਨਸ਼ਨ ਪੈਣੀ, ਮੈਂ ਤਾਂ ਸਗੋਂ ਹੁਣ ਮੈਂ ਤੈਨੂੰ ਕੀ ਕਵਾਂ।
ਚੱਲ ਠੰਡੇ ਹੋਵੋ, ਆਓ ਉੱਥੇ ਬਹੁ ਤੇ ਸਲਾਹ ਕਰੋ ਵੀ ਕਿੱਦਾਂ ਲਿਆਉਣਾ ਸੁੱਖ ਨੂੰ।
ਹਾਂ ਹਾਂ ਚੱਲ ਫੜਾ ਆ ਫਿਰ, ਮੈਂ ਮੁੜ ਕੇ ਘਰ ਨੂੰ ਵੀ
ਤੁਰ ਮੰਮੀ।
ਹਾਏ, ਪਤਾ ਨਹੀਂ ਕਾਹਦੀ ਸਲਾਹ ਕਰਨੀ ਹੁਣ ਮੇਰੇ ਨਾਲ ਇਹਨੇ।
ਜਾਣਾ ਵਾ, ਮੈਂ ਘਰ ਨੂੰ ਵੀ ਜਾਣਾ।